ਅੱਜ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬੀਬੀ ਦੀ ਪੰਡੋਰੀ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ, ਜਿਸ ਵਿੱਚ ਦੋ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਘਟਨਾ ਦਾ ਪਤਾ ਲੱਗਦਾ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਵਿੱਚ ਜੁੜ ਗਈ। ਇਸ ਮੌਕੇ ਡੀਐਸਪੀ ਐਸਐਸ ਸੰਧੂ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਵਿੱਚ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ ਅਤੇ ਗੋਲੀਆਂ ਚੱਲਣ ਦਾ ਪਤਾ ਲੱਗਾ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਤਫਤੀਸ਼ 'ਚ ਆਏਗਾ ਉਸ ਨੂੰ ਅਮਲ 'ਚ ਲਿਆਇਆ ਜਾਏਗਾ। ਉਹਨਾਂ ਦੱਸਿਆ ਕਿ ਇਸ ਲੜਾਈ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚ ਇੰਦਰਪ੍ਰੀਤ ਸਿੰਘ ਪੁੱਤਰ ਮੱਖਣ ਸਿੰਘ ਤੇ ਦੂਸਰੀ ਪਾਰਟੀ ਦੇ ਅਮਰ ਸਿੰਘ ਸਰਪੰਚ ਪੁੱਤਰ ਅਜਾਇਬ ਸਿੰਘ ਵਜੋਂ ਪਹਿਚਾਣ ਹੋਈ ਹੈ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਲਿਆਂਦਾ ਗਿਆ ਹੈ, ਜਿੱਥੇ ਇੰਦਰਪ੍ਰੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ।
ਭਾਜੀ, ਕੀ ਨਾਮ ਆ?
ਇੰਦਰਪ੍ਰੀਤ ਸਿੰਘ ਭਾਜੀ।
ਭਾਜੀ, ਕੀ ਹੋਇਆ?
ਭਾਜੀ, ਅਸੀਂ ਜ਼ਮੀਨ ਲਈ ਸੀਗੀ 3 ਮਹੀਨੇ ਪਹਿਲਾਂ ਪਿੰਡ 'ਚ ਅਤੇ ਸਾਡੇ ਪਿੰਡ ਦਾ ਸਰਪੰਚ ਉਹਨੂੰ ਠੇਕੇ 'ਤੇ ਵਾਹੁੰਦਾ ਸੀਗਾ ਅਤੇ ਅੱਜ ਅਸੀਂ ਆਪਣਾ ਇਨਕਲਾਮ ਕਰਾ ਕੇ ਅਤੇ ਖੇਤ ਵਾਹੁਣ ਗਏ ਸੀਗੇ। ਉੱਥੇ ਖੇਤ ਵਾਹੁੰਦੇ ਵਾਹੁੰਦੇ ਪਹਿਲਾਂ ਤਾਂ ਉਹਨਾਂ ਨੇ ਆ ਕੇ ਸਾਨੂੰ ਮਾਰਪੀਟ ਕੀਤੀ, ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਬਾਅਦ 'ਚ ਉਹਨਾਂ ਦਾ ਮੁੰਡਾ ਰਿਵੋਲਵਰ ਲੈ ਕੇ ਆਇਆ। ਅਤੇ ਸਰਪੰਚ ਦਾ ਮੁੰਡਾ।
ਕਿਹਨਾਂ ਦਾ ਮੁੰਡਾ ਸੀ? ਸਰਪੰਚ ਦਾ ਕੀ ਨਾਂ ਹੈ?
ਸਰਪੰਚ ਦਾ ਨਾਮ ਅਮਰ ਸਿੰਘ। ਅਤੇ ਉਹਨਾਂ ਨੇ ਉਹਦਾ ਮੁੰਡਾ ਆਇਆ ਬਾਅਦ 'ਚ ਰਿਵੋਲਵਰ ਲੈ ਕੇ ਅੰਦਰੋਂ। ਪਹਿਲਾਂ ਉਹਦੇ ਵੱਡੇ ਮੁੰਡੇ ਨੇ ਗੋਲੀ ਚਲਾਈ, ਉਹ ਤੋਂ ਬਾਅਦ ਛੋਟੇ ਮੁੰਡੇ ਨੇ, ਉਹ ਤੋਂ ਬਾਅਦ ਮੇਰੇ ਗੋਲੀ ਲੱਗ ਗਈ। 7-8 ਗੋਲੀਆਂ ਚਲਾਈਆਂ ਭਾਜੀ ਉਹਨਾਂ ਨੇ। ਪਹਿਲਾਂ ਤਾਂ ਮੈਂ ਬਚ ਗਿਆ, ਜਦੋਂ ਆਖਰੀ ਵਾਰ ਜਦੋਂ ਮੈਂ ਖੇਤ ਵਾਹੁੰਦਾ ਸੀਗਾ, ਉਦੋਂ ਉਹਨੇ ਗੋਲੀ ਮਾਰੀ ਮੇਰੇ, ਅੱਠਵੀਂ ਗੋਲੀ ਮੇਰੀ ਜਾ ਕੇ ਲੱਗੀ।
7-8 ਗੋਲੀਆਂ ਮਾਰੀਆਂ?
ਹਾਂਜੀ ਭਾਜੀ।
ਤੇ ਹੁਣ ਉਹ ਮੌਕੇ ਤੋਂ ਫਰਾਰ ਹੋ ਗਏ ਸੀ?
ਮੌਕੇ 'ਤੇ ਭਾਜੀ ਪਤਾ ਨਹੀਂ, ਮੈਂ ਤਾਂ ਇੱਧਰ ਨੂੰ ਆ ਗਿਆ ਸੀ, ਡੈਡੀ ਹੁਣੀ ਲੈ ਕੇ ਇੱਧਰ ਨੂੰ ਆ ਗਏ ਸੀਗੇ ਭਾਜੀ ਮੈਨੂੰ।
ਹਸਪੀਟਲ ਲੈ ਕੇ ਆ ਗਏ।
ਹਾਂਜੀ।
ਪੁਲਿਸ ਪਹੁੰਚੀ ਸੀ ਮੌਕੇ ਤੇ ਕੋਈ?
ਮੌਕੇ 'ਤੇ ਕੋਈ ਪੁਲਿਸ ਨਹੀਂ ਸੀਗੀ ਭਾਜੀ।
ਜ਼ਮੀਨ ਤੁਹਾਡੀ ਆਪਣੀ ਸੀ ਜਿਹੜੀ ਲਈ?
ਹਾਂਜੀ ਭਾਜੀ, ਜ਼ਮੀਨ ਸਭ ਕੁਛ ਰਜਿਸਟਰੀ ਹੋ ਗਈ ਸੀਗੀ।
ਤੁਹਾਡਾ ਨਾਮ?
ਮਨਜੀਤ ਕੌਰ।
ਹਾਂਜੀ ਕੋ ਜੀ, ਇਹ ਕੀ ਹੋਇਆ, ਕੌਣ ਆ ਜ਼ਖਮੀ ਜਿਹੜੇ?
ਇਹ ਦੂਈ ਪਾਰਟੀ ਦੇ ਬੰਦੇ ਸੀ। 40 ਸਾਲ ਤੋਂ ਸਾਡੇ ਕੋਲ ਜ਼ਮੀਨ ਦਾ ਕਬਜ਼ਾ ਕਬਜ਼ਾ ਤੇ ਅਸੀਂ ਉਹ ਲੈ ਵੇ ਉਹ ਦੂਈ ਲਈ ਵੀ ਆ, ਆਹ ਕੀ ਕਹਿੰਦੇ ਉਹ ਲਿਮਟ ਉਹ ਕਰਾਏ ਵੇ ਨੇ, ਕੀ ਕਹਿੰਦੇ ਹੁੰਦੇ ਨੇ ਉਹ ਉਹ ਹਾਂ, ਸਟੇ ਲਈ ਵੀ ਆ।
ਜ਼ਮੀਨ ਤੇ ਮਤਲਬ ਕਬਜ਼ੇ ਦਾ? ਅੱਛਾ, ਸਟੇ ਲਈ ਹੋਆ।
ਤੇ ਸਟੇ ਲਈ ਵੀ ਸਾਡੇ ਕੋਲ।
ਜਗ੍ਹਾ ਤੁਹਾਡੇ ਕਿੰਨੇ ਚਿਰ ਤੋਂ?
40 ਸਾਲ ਦੀ ਆ।
ਤੁਹਾਡੇ ਕੋਲ ਹੀ ਆ?
ਹਾਂਜੀ। ਸਾਡੇ ਇਹ ਹੈਗੀ ਆ 80 ਕੁ ਵਿੱਘੇ ਆ।
ਕਿੰਨੀ ਜ਼ਮੀਨ ਆ? ਹਾਂਜੀ, ਜ਼ਮੀਨ ਕਿੰਨੀ ਹੈ ਟੋਟਲ, ਜ਼ਮੀਨ ਕਿੰਨੀ ਹੈ?
ਹੈਂ? 80 ਵਿੱਘੇ ਹੈਗੇ ਨੇ 10 ਕਿੱਲੇ।
ਅੱਛਾ।
ਜ਼ਮੀਨ ਕਿਹਦੇ ਨਾਂ ਤੇ ਹੈ?
ਇਹ ਜਾਣੀ ਕਿ ਦੋ ਹੀ ਪਾਰਟੀ ਦੇ ਬਾਹਰ ਗਏ ਵੀ ਨੇ, ਬਾਹਰ ਚਾਰ ਪਾਰਟੀਆਂ 'ਚ ਇਹ ਜ਼ਮੀਨ ਵੰਡੀ ਵੀ ਆ, ਚਾਰ ਕੁ ਜਾਣਿਆਂ ਦੀ ਜ਼ਮੀਨ ਹੈ।
ਅੱਛਾ।
ਅੱਜ ਕੀ ਗੱਲ ਹੋਈ?
ਅਸੀਂ ਸਾਡੇ ਕੋਲ ਠੇਕੇ ਤੇ ਸੀ, ਇਹ ਜਿਹੜੀ ਜ਼ਮੀਨ ਤੇ ਸਾਡਾ ਕਬਜ਼ਾ ਕਰਿਆ ਸਾਨੂੰ ਦੇ ਕੇ ਗਿਆ ਵਾ ਸੀ ਉਹ।
ਅੱਛਾ।
ਕਰਨੈਲ ਸਿੰਘ, ਉਹ ਮਰ ਗਿਆ ਸੀ, ਮੁਖਤਿਆਰਨਾਮਾ ਸਾਡੇ ਕੋਲ ਸਾਰਾ ਕਾਗਜ਼ ਪੱਤਰ ਸਾਰਾ ਕੁਝ ਸਾਡੇ ਕੋਲ ਪਿਆ ਆ।
ਤੇ ਫਿਰ ਇਹ ਕਬਜ਼ਾ ਲੈਣ ਕਿਉਂ ਆਏ?
ਇਹਨਾਂ ਨੇ ਪਤਾ ਨਹੀਂ ਕਾਹਤੇ ਲੈਣ ਗਏ ਨੇ, ਇਹ ਧੱਕਾਸ਼ਾਹੀ ਕਰਦੇ ਨੇ ਸਾਡੇ ਨਾਲ।
ਨਹੀਂ, ਇਹਨੇ ਖਰੀਦੀ।
ਨਹੀਂ, ਜਿਹੜਾ ਇਸ਼ਟੇ ਲਿੱਤਾ ਹੋਇਆ ਕੋਰਟ 'ਚ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ,
ਜਿਹੜਾ ਤੁਸੀਂ ਕਹਿੰਦੇ ਨਾ ਕੋਰਟ 'ਚ ਇਸ਼ਟੇ ਹੈਗਾ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ, ਉਹ ਅਸੀਂ ਜੱਜ ਤੋਂ ਲਿਆ ਵਾ। ਹਾਂ, ਦੂਜੀ ਪਾਰਟੀ ਪਰਮਜੀਤ ਸਿੰਘ, ਮੱਖਣ ਸਿੰਘ।
ਦੂਜੀ ਪਾਰਟੀ ਕਿਹੜੀ ਹੈ? ਵਹੀ ਵਹੀ ਵਹੀ।
ਹਾਂਜੀ, ਹਾਂਜੀ, ਇਹਨਾਂ ਨੇ ਸਾਡੇ ਤੇ ਆ ਕੇ ਹਮਲਾ ਕਰਿਆ, ਸਾਡਾ ਟਰੈਕਟਰ ਵੀ ਸਾਰਾ ਹੀ ਭੰਨਤਾ, ਮੇਰੇ ਤੇ ਵੀ ਇਹਨਾਂ ਨੇ ਹਮਲਾ ਕਰਿਆ, ਮੇਰੇ ਵੀ ਇਹਨਾਂ ਨੇ ਡੰਡੇ ਮਾਰੇ ਆ, ਦੇਖੋ ਖੂਨ ਚੱਲਦਾ ਹੱਥ ਤੇ।
ਇਹਨਾਂ ਨਾਲ ਕੇਸ ਚੱਲਦਾ ਤੁਹਾਡਾ
ਕਿੰਨੇ ਕੁ ਬੰਦੇ ਸੀ ਇਹ?
ਇਹ 50-60 ਬੰਦੇ ਸੀ।
ਅੱਛਾ, ਇਹ ਕਹਿ ਰਹੇ ਵੀ ਗੋਲੀਆਂ ਚਲਾਈਆਂ ਹਵਾ ਮਤਲਬ।
ਨਹੀਂ, ਅਸੀਂ ਨੀ ਗੋਲੀਆਂ ਚਲਾਈਆਂ, ਪੁਲਿਸ ਨੇ ਧੱਕਾਸ਼ਾਹੀ ਸਾਡੇ ਨਾਲ ਆ ਕੇ ਪੁਲਿਸ ਨੇ ਕਰੀ ਆ ਸਾਡੇ ਨਾਲ ਧੱਕਾਸ਼ਾਹੀ ਬਹੁਤ ਕਰੀ ਆ ਸਾਡੇ ਨਾਲ, ਸਾਡੇ ਨਿਆਣੇ ਚੱਕ ਕੇ ਲੈ ਗਏ ਸਾਡੇ ਪੁਲਿਸ ਵੀ ਇਹਨਾਂ ਨੇ ਜ਼ਮੀਨ 'ਚ ਨਹੀਂ ਹੋਇਆ, ਸਾਡੇ ਘਰੇ ਵੀ ਇਹਨਾਂ ਨੇ
ਨਹੀਂ, ਝਗੜਾ ਹੋਇਆ ਕਿੱਥੇ, ਜ਼ਮੀਨ ਤੇ ਹੋਇਆ?
ਪਰ ਵੀਡੀਓ ਇੱਕ ਵਾਇਰਲ ਹੋ ਰਹੀ, ਗੋਲੀਆਂ ਤੁਹਾਡੇ ਬੇਟਾ ਸਰਪੰਚ ਸਾਹਿਬ ਤੋਂ ਖੋਹ ਕੇ ਚਲਾ ਰਿਹਾ, ਰਿਵਾਲਵਰ ਚਲਾ ਰਿਹਾ, ਵੀਡੀਓ ਆਈ ਸਾਹਮਣੇ।
ਹਮਲਾ ਕਰਿਆ ਕੇ। ਨਹੀਂ, ਉਹ ਫਿਰ ਇਹਨੇ ਨਾਲ ਜਦ ਸਾਡੇ ਇਹਨਾਂ ਨੇ ਗੋਲੀ ਮਾਰੀ ਇਹਦੇ ਡੈਡੀ ਦੇ, ਫਿਰ ਸਾਡਾ ਮੁੰਡਾ ਗੋਲੀ ਪਤਾ ਨਹੀਂ ਫਿਰ ਉਹਨੇ ਕਰੀ ਹੋਵੇ, ਪਤਾ ਨਹੀਂ ਹੈਗਾ ਇਸ ਬਾਰੇ ਮੈਨੂੰ।
ਮੁੰਡੇ ਦਾ ਨਾਂ ਇੰਦਰਪ੍ਰੀਤ ਸਿੰਘ ਆ, ਡੈਡੀ ਦਾ ਨਾਮ ਮੱਖਣ ਸਿੰਘ ਤੇ ਪੰਡੋਰੀ ਬੀਬੀ ਦੇ ਰਹਿਣ ਵਾਲੇ ਨੇ। ਠੀਕ ਆ, ਮੁੰਡੇ ਦੀ ਕੰਡੀਸ਼ਨ ਜੋ ਹੈ ਸਟੇਬਲ ਆ। ਇੱਦਾਂ ਲੱਗਦਾ ਦੇਖਣ ਤੋਂ ਬਾਅਦ ਕਿ ਗੋਲੀ ਆਰ ਪਾਰ ਹੋ ਗਈ ਲੱਗਦੀ ਆ, ਬਾਕੀ ਐਕਸਰੇ ਤੋਂ ਬਾਅਦ ਪਤਾ ਲੱਗੇਗਾ ਜੀ। ਗੋਲੀ ਇੱਕ ਦਾ ਨਿਸ਼ਾਨ ਹੈਗਾ, ਇੱਕ ਹੀ ਆਰ ਪਾਰ ਹੋਈ ਆ, ਉਹੀ ਲੱਗਦਾ ਪਿਆ। ਕੰਡੀਸ਼ਨ ਹਾਂਜੀ ਬੱਚੇ ਦੀ ਸਟੇਬਲ ਆ, ਬਾਕੀ ਉਹਦਾ ਦਵਾਈ ਵਗੈਰਾ ਜਿਹੜਾ ਟਰੀਟਮੈਂਟ ਪਰਪਸ ਆਪਾਂ ਸਟਾਰਟ ਕਰ ਦਿੱਤਾ।
ਹਾਂਜੀ ਸਰ।
ਇਹ ਸਾਨੂੰ ਹੁਣੇ-ਹੁਣੇ ਇਤਲਾਹ ਮਿਲੀ ਸੀ ਕਿ ਪੰਡੋਰੀ ਬੀਬੀ ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ ਵਾ। ਕੋਈ ਵਿਅਕਤੀ ਜ਼ਖਮੀ ਹੋਇਆ ਸੀ, ਮੌਕੇ ਤੇ ਪਹੁੰਚੇ ਆ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਤਾ ਵਾ। ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕਿੰਨੀਆਂ ਗੋਲੀਆਂ ਚੱਲੀਆਂ?
ਬਿਲਕੁਲ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲੀ ਹੈ, ਕੋਈ ਵੀਡੀਓ ਸਾਡੇ ਹੱਥ ਆਈਆਂ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਵੀ ਕਿੰਨੇ ਫਾਇਰ ਹੋਏ ਨੇ, ਕਿਹਦੇ ਵੱਲੋਂ ਕੀਤੇ ਗਏ ਨੇ, ਸਾਰਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕੇ ਤੇ ਆ ਕੇ।
ਸਰ, ਕੋਈ ਜਾਨੀ ਨੁਕਸਾਨ?
ਗੋਲੀ ਇੱਕ ਬੰਦੇ ਦੇ ਲੱਗੀ ਹੈ ਜੀ, ਉਹਨੂੰ DMC ਲੈ ਗਏ ਨੇ ਇਲਾਜ ਵਾਸਤੇ। ਇੱਕ ਬੰਦੇ ਦੇ ਹੋਰ ਲੱਗੇ, ਉਹਨੂੰ ਸਿਵਲ ਹਸਪੀਟਲ ਭੇਜਤਾ ਵਾ। ਦੂਜੀ ਧਿਰ ਦੇ ਵੀ ਇੱਕ ਵਿਅਕਤੀ ਲੱਗੀ ਆ। ਜਾਨੀ ਨੁਕਸਾਨ ਤੇ ਬਿਲਕੁਲ ਨਹੀਂ ਅਜੇ ਹੋਇਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ ਆ ਸਰ, thank.